ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣੇ ਆ ਮਲਾਈ ਕੋਫਤੇ। ਤੇ ਮਲਾਈ ਆਪਾਂ ਕਈ ਵਾਰ ਰੈਸਟੋਰੈਂਟ ਵਿੱਚ ਜਾਂਦੇ ਆ ਨਾ, ਆਪਾਂ ਨੂੰ ਵੀ ਮਲਾਈ ਕੋਫਤੇ ਕਹਿੰਦੇ ਵੀ ਅਸੀਂ ਦੇ ਦਿਓ ਸਾਨੂੰ, ਤੇ ਉਹ ਨਾ ਆਪਾਂ ਨੂੰ ਸ਼ਾਹੀ ਪਨੀਰ ਵਾਲੀ ਗ੍ਰੇਵੀ ਦੇ ਵਿੱਚ ਪਾ ਕੇ ਕੋਫਤੇ ਦਿੰਦੇ ਆ ਉਹ। ਤੇ ਜਦ ਕਿ ਇਹ ਵੱਖਰੇ ਸਟਾਈਲ ਦੇ ਹੁੰਦੇ ਆ। ਮੇਰਾ ਬੇਟਾ ਰੈਸਟੋਰੈਂਟ ਚਲਾ ਰਿਹਾ ਸੀ ਤੇ ਉਹ ਬਹੁਤ ਜ਼ਿਆਦਾ ਇਹ ਬਣਾਉਂਦਾ ਸੀ ਤੇ ਮੈਂ ਉਹ ਤੋਂ ਹੀ ਸਿੱਖੀ ਸੀ। ਕਾਫੀ ਲੋਕਾਂ ਨੇ ਪਸੰਦ ਕੀਤਾ। ਤੇ ਅੱਜ ਆਪਾਂ ਨਾ ਉਹ ਉਸ ਤਰੀਕੇ ਦੇ ਨਾਲ ਬਣਾ ਕੇ ਦਿਖਾਉਂਦੇ, ਸ਼ਾਇਦ ਤੁਹਾਨੂੰ ਵੀ ਪਸੰਦ ਆਉਣਗੇ ਤੇ ਤੁਸੀਂ ਵੀ ਬਣਾਇਓ। ਜਿਹਦੇ ਵਾਸਤੇ ਆਪਾਂ ਨੇ ਆਹ ਸਮਾਨ ਲਿਆ, ਤੁਹਾਨੂੰ ਦੱਸਦੇ ਹਾਂ। ਚਾਰ ਪਿਆਜ਼, ਲਸਣ, ਇਹ ਹਰੀਆਂ ਇਲਾਇਚੀਆਂ, ਆਪਣਾ ਤੇਜ ਪੱਤਾ, ਦੋ ਚਾਰ ਲੌਂਗ ਲਏ ਆਪਾਂ ਨੇ ਆਹ, ਤੇ ਹਰੀਆਂ ਮਿਰਚਾਂ, ਤੇ ਇਹਦੇ ਵਿੱਚ ਵਾਈਟ ਮਿਰਚ ਚੱਲੂਗੀ, ਕਾਲੀ ਕਾਲੀ ਮਿਰਚ ਇੱਕ ਹੁੰਦੀ, ਇੱਕ ਵਾਈਟ ਮਿਰਚ, ਇਹ ਵਾਈਟ ਮਿਰਚ ਚੱਲੂਗੀ ਇਹਦੇ ਵਿੱਚ। ਤੇ ਨਾਲ ਆਪਣੇ ਕਾਜੂ ਲਏ ਨੇ। ਤੇ ਇਹ ਸਮਾਨ ਚਾਹੀਦਾ ਇਹਦੇ ਵਾਸਤੇ। ਤੇ ਇਹ ਕੱਟ ਕੇ ਸਮਾਨ ਤੁਹਾਨੂੰ ਫਿਰ ਦਿਖਾਉਣੇ ਆ ਵੀ ਕਿਵੇਂ ਬਣਾਉਣੇ ਆਪਾਂ। ਆ ਲਓ ਜੀ, ਆਪਾਂ ਨੇ ਪਿਆਜ਼ ਕੱਟ ਲਏ ਤੇ ਲਸਣ ਛਿੱਲ ਲਿਆ ਤੇ ਥੋੜਾ ਜਿਹਾ ਅਦਰਕ ਮੈਂ ਭੁੱਲ ਗਈ ਸੀ ਦੱਸਣਾ, ਥੋੜਾ ਜਿਹਾ ਅਦਰਕ ਵੀ ਲੈਣਾ ਹੈ ਨਾ। ਤੇ ਹੁਣ ਆਪਾਂ ਇਹਨਾਂ ਨੂੰ ਤੜਕਾ ਲਾਉਣੇ ਆ, ਪਾਉਣੇ ਉਹਦੇ ਵਿੱਚ। ਤੇ ਬਣਾਉਣ ਤੋਂ ਪਹਿਲਾਂ ਭੈਣ ਸਾਰਿਆਂ ਨੂੰ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਆ, ਜਿਨ੍ਹਾਂ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਤੇ ਆਹ ਲਓ, ਹੁਣ ਆਪਾਂ ਨੂੰ ਥੋੜਾ ਜਿਹਾ ਇਹਦੇ ਵਿੱਚ ਪਾਉਣੇ ਚਮਚਾ ਦੇਸੀ ਘਿਓ। ਆਹ ਦੇਖੋ, ਆਪਾਂ ਚਮਚਾ ਕੁ ਦੇਸੀ ਘਿਓ ਪਾਉਣੇ ਆ ਇਹਦੇ ਵਿੱਚ। ਦੇਸੀ ਘਿਓ ਪਾ ਲਿਆ ਆਪਾਂ ਨੇ ਵਿੱਚ, ਗਰਮ ਹੋ ਗਿਆ ਆਪਣਾ। ਤੇ ਆਹ ਦੇਖੋ, ਮੈਂ ਆਹ ਤੇਜ ਪੱਤਾ ਤੇ ਜੀਰਾ, ਨਾਲ ਹਰੀ ਇਲਾਇਚੀ ਤੇ ਲੌਂਗ, ਇਹ ਖੜੇ ਮਸਾਲੇ ਨਾ ਵਿੱਚ ਪਾ ਰਹੀ ਹਾਂ। ਆਹ ਪਾ ਲੈਣਾ। ਤੇ ਹੁਣ ਪਾ ਲੈਣਾ ਆਪਾਂ ਨੇ ਲਸਣ ਤੇ ਅਦਰਕ। ਲਸਣ ਪਾ ਲਿਆ ਤੇ ਅਦਰਕ ਪਾ ਲਿਆ। ਹਲਕਾ ਜਿਹਾ ਬਸ ਇਹਨੂੰ ਸੇਕ ਲਵਾ ਕੇ ਫਿਰ ਆਪਾਂ ਨੇ ਪਿਆਜ਼ ਪਾਉਣੇ। ਪਿਆਜ਼ ਪਾ ਕੇ ਮੋਟੇ ਮੋਟੇ ਪਿਆਜ਼ ਕੱਟ ਲੈਣੇ ਆ, ਹੈ ਨਾ।
ਇਹਦੇ ਵਿੱਚ ਨਾ ਆਪਾਂ ਨੇ ਸਾਬਤਾ ਲਸਣ ਤੇ ਮੋਟੇ ਮੋਟੇ ਪਿਆਜ਼ ਆਪਾਂ ਨੇ ਉਹ ਕੱਟ ਕੇ ਪਾਉਣੇ ਆ, ਕਿਉਂਕਿ ਬਾਅਦ ਦੇ ਵਿੱਚ ਆਪਾਂ ਨੇ ਇਹਨੂੰ ਮਿਕਸੀ ਵਿੱਚ ਪੀਸ ਲੈਣਾ। ਤੇ ਇਹਦੇ ਵਿੱਚ ਮੈਂ ਆਹ ਦੋ ਹਰੀਆਂ ਮਿਰਚਾਂ ਪਾਉਣੀਆਂ। ਵੈਸੇ ਹਰੀਆਂ ਮਿਰਚਾਂ ਵੀ ਨਹੀਂ ਪੈਂਦੀਆਂ ਇਹਦੇ ਵਿੱਚ ਨਾ, ਵਾਈਟ ਹੀ ਪੈਂਦੀਆਂ ਨੇ। ਤੇ ਇਹ ਵਾਈਟ ਗ੍ਰੇਵੀ ਹੁੰਦੀ ਹੈ ਇਹਦੀ, ਤੇ ਇਸ ਕਰਕੇ ਇਹਦੇ ਵਿੱਚ ਹਰੀ ਮਿਰਚ ਪਾਉਂਦੇ ਨਹੀਂ, ਪਾ ਲਈ ਆ ਮੈਂ ਦੋ। ਆਹ ਨਾ ਦੇਖੋ, ਮੈਂ ਵਾਈਟ ਮਿਰਚਾਂ ਦਾ ਨਾ ਪਾਊਡਰ ਪਾ ਰਹੀ ਹਾਂ। ਮੈਂ ਤੁਹਾਨੂੰ ਦਿਖਾਉਣ ਵਾਸਤੇ ਸਾਬਤੀ ਵਾਈਟ ਮਿਰਚ ਰੱਖੀ ਸੀ ਨਾ, ਇਹ ਮੇਰੇ ਕੋਲ ਪਾਊਡਰ ਸੀ, ਮੈਂ ਪਾਊਡਰ ਪਾ ਰਹੀ ਹਾਂ। ਤੁਹਾਡੇ ਕੋਲ ਪਾਊਡਰ ਹੈ ਤਾਂ ਤੁਸੀਂ ਪਾਊਡਰ ਪਾ ਲਿਓ ਵਾਈਟ ਮਿਰਚਾਂ ਦਾ, ਤੇ ਨਹੀਂ ਤੇ ਜੇ ਸਾਬਤੀ ਹੈ, ਤੁਸੀਂ ਸਾਬਤੀ ਨੂੰ ਪੀਸ ਕੇ ਪਾਇਓ, ਫਿਰ ਸਾਬਤੀ ਨਾ ਪਾਇਓ, ਹੈ ਨਾ। ਤੇ ਉਹ ਮੈਂ ਹੁਣ ਪਾਊਡਰ ਪਾ ਲਿਆ। ਤੇ ਇਹਦੇ ਵਿੱਚ ਸਾਰਾ ਕੁਝ ਵਾਈਟ ਹੀ ਪੈਂਦਾ ਤਾਂ ਕਿ ਵਾਈਟ ਹੀ ਗ੍ਰੇਵੀ ਬਣਦੀ ਹੈ ਇਹਦੇ ਵਿੱਚ। ਆਹ ਮੈਂ ਕਾਜੂ ਚੰਗੀ ਤਰ੍ਹਾਂ ਗਰਮ ਪਾਣੀ ਨਾਲ ਧੋ ਲਏ ਨੇ, ਤੁਸੀਂ ਵੀ ਚੰਗੀ ਤਰ੍ਹਾਂ ਧੋ ਲਿਓ। ਤੇ ਉਹਦੇ ਬਾਅਦ ਮੈਂ ਹੁਣ ਇਹਦੇ ਵਿੱਚ ਪਾ ਰਹੀ ਹਾਂ। ਤੇ 1 ਚਮਚ ਮੈਂ ਪਾ ਰਹੀ ਹਾਂ, 1 ਚਮਚ ਪਾ ਰਹੀ ਹਾਂ ਮੈਂ ਬਦਾਮਾਂ ਦਾ ਪਾਊਡਰ। ਆਹ ਦੇਖੋ। ਥੋੜ੍ਹੀ ਜਿਹੀ ਪਾ ਰਹੇ ਹਾਂ ਆਪਾਂ ਪੀਸੀ ਹੋਈ ਇਲਾਇਚੀ ਦਾ ਪਾਊਡਰ। ਸਾਬਤੀ ਪਾਈ, ਆਪਾਂ ਪਾਊਡਰ ਵੀ ਪਾ ਰਹੇ ਹਾਂ ਇਹਦਾ। ਤੇ ਹਲਕੀ ਜਿਹੀ ਨਾ ਹਲਦੀ ਪਾਉਣੀ ਆ, ਹਲਦੀ ਜ਼ਿਆਦਾ ਨਹੀਂ ਪਾਉਣੀ, ਹਲਦੀ ਇੰਨੀ ਕੁ ਪਾਉਣੀ ਆਪਾਂ, ਕਰੀਮੀ ਕਰੀਮੀ ਜਿਹੀ ਹੋ ਜਾਵੇ ਆਪਣੀ ਸਬਜ਼ੀ, ਤੇ ਇੰਨੀ ਕੁ ਪਾਉਣੀ, ਜ਼ਿਆਦਾ ਨਹੀਂ ਪਾਉਣੀ, ਹਲਦੀ ਨਹੀਂ ਪੈਂਦੀ ਜ਼ਿਆਦਾ ਇਹਦੇ ਵਿੱਚ। ਇਹ ਸਾਰਾ ਕੁਛ ਆਪਾਂ ਨੇ ਪਾ ਦਿੱਤਾ। ਤੇ ਹੁਣ ਆਪਾਂ ਨੇ ਪਾਣੀ ਪਾਉਣਾ। ਆਹ ਲੀਟਰ ਕੁ ਮੈਂ ਪਾਣੀ ਲਿਆ, ਆਹ ਦੇਖੋ। ਤੇ ਇਹ ਪਾਣੀ ਆਪਾਂ ਨੇ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ 20-25 ਮਿੰਟ ਸਿਮ ਤੇ ਰਿਝਾਉਣਾ, ਜਦ ਤੱਕ ਪਿਆਜ਼ ਆਪਣੇ, ਦੇਖ ਲਿਓ ਇੱਕ ਦੋ ਵਾਰੀ ਵਿੱਚ ਚਲਾ ਕੇ ਇਹਨੂੰ ਕੜਛੀ ਦੇ ਨਾਲ ਵੀ ਆਪਣੇ ਪਿਆਜ਼ ਬਿਲਕੁਲ ਗਲ ਗਏ ਨੇ ਤੇ ਕਾਜੂ ਗਲ ਗਏ ਨੇ, ਚੰਗੀ ਤਰ੍ਹਾਂ ਦੇਖਣੇ ਆ। ਇਹਨੂੰ ਹੌਲੀ ਹੌਲੀ ਸਿਮ ਤੇ 20 ਮਿੰਟ ਲੱਗ ਜਾਣ, 25 ਮਿੰਟ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਰਿਝਾਉਣਾ। ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ, ਇਹਨੂੰ ਰਿੱਝੀ ਜਾਊਗਾ ਤੇ ਫੇਰ ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਥੋੜ੍ਹੀ ਦੇਰ ਬਾਅਦ ਨਾ ਆਪਾਂ ਨੇ ਨਮਕ ਵੀ ਪਾਉਣਾ ਇਹਦੇ ਵਿੱਚ। ਆਹ ਦੇਖੋ, ਤੇ ਨਮਕ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਦਿਓ, ਕਿਉਂਕਿ ਜਦੋਂ ਇਹ ਬਣ ਜਾਣੀ, ਆਪਣੀ ਗ੍ਰੇਵੀ ਤਿਆਰ ਹੋਈ, ਫਿਰ ਆਪਾਂ ਥੋੜ੍ਹੀ ਜਿਹੀ ਮਿੱਠਾ ਵੀ ਪਾਉਣਾ ਇਹਦੇ ਵਿੱਚ। ਇਸ ਕਰਕੇ ਨਮਕ ਥੋੜ੍ਹਾ ਘੱਟੇ ਰੱਖਿਓ ਤੇ ਨਮਕ ਜ਼ਰੂਰ ਪਾ ਦਿਓ ਤਾਂ ਕਿ ਪਿਆਜ਼ ਫਿਰ ਚੰਗੀ ਤਰ੍ਹਾਂ ਰਿੱਝ ਕੇ ਗਲ ਜਾਣਗੇ ਨਮਕ ਦੇ ਨਾਲ। ਤੇ ਇਹਨੂੰ ਹੁਣ ਬੰਦ ਕਰ ਦੇਣਾ ਆਪਾਂ ਨੇ। ਬੰਦ ਕਰਕੇ ਬਸ ਫਿਰ ਰਿਝਾਉਣੇ ਆ। ਆਹ ਲਓ ਜੀ।
ਆ ਲਓ ਜੀ, ਦੇਖ ਲਓ, ਆਪਣੀ ਗ੍ਰੇਵੀ ਬਿਲਕੁਲ ਆ ਪਿਆਜ਼ ਪੂਜ ਵਿੱਚ ਘੁਲ ਗਏ ਆ। ਇਹਨੂੰ ਚੰਗੀ ਤਰ੍ਹਾਂ ਇਹ ਘੋਲਣੇ ਹੀ ਨੇ ਵਿੱਚ, ਤਾਂ ਕਿ ਆਪਣੇ ਚੰਗੀ ਤਰ੍ਹਾਂ ਰਿੱਝਣ, ਕੱਚਾਪਣ ਨਾ ਰਹੇ ਇਹਨਾਂ ਦੇ ਵਿੱਚ। ਬਿਲਕੁਲ ਹੋ ਗਿਆ ਤੇ ਸਿਰਫ ਕਾਜੂ ਕਾਜੂ ਦਿਸ ਰਹੇ ਨੇ। ਪਿਆਜ਼ ਤਾਂ ਬਿਲਕੁਲ ਘੁਲ ਗਿਆ। ਜਿਹੜੇ ਆਪਣੇ ਆਹ ਤੇਜ ਪੱਤਾ ਪਾਇਆ ਸੀ, ਇਹ ਸਾਰਾ ਬਾਹਰ ਕੱਢ ਲਾਂਗੇ। ਤੇ ਜਿਹੜਾ ਮੈਂ ਇੱਕ ਪਾਊਡਰ ਪਾਇਆ ਨਾ ਬਦਾਮਾਂ ਦਾ, ਉਹ ਤੁਹਾਡੇ ਕੋਲ ਹੈਗਾ ਤਾਂ ਪਾ ਲਿਓ, ਨਹੀਂ ਤਾਂ ਨਾ ਵੀ ਪਾਇਓ, ਕੋਈ ਜ਼ਿਆਦਾ ਨਹੀਂ। ਤੇ ਜੇ ਘਰੇ ਹੋਊਗਾ ਤਾਂ ਪਾ ਲਓ, ਨਹੀਂ ਤੇ ਕਾਜੂ ਕੱਲੇ ਪਾ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਨਾ ਇਹ ਘੱਟੋ ਘੱਟ ਅੱਧਾ ਘੰਟਾ ਰਿਝਾਇਆ ਇਹਨੂੰ, ਚੰਗੀ ਤਰ੍ਹਾਂ ਰਿੱਝਿਆ ਇਹ, ਬਿਲਕੁਲ ਮੁਲਾਇਮ ਹੋ ਗਏ ਪਿਆਜ਼ ਸਾਰਾ ਕੁਛ, ਤੇ ਕਾਜੂ ਕਾਜੂ ਨੇ ਸਾਬਤੇ ਬਸ। ਤੇ ਇਹਨੂੰ ਪੀਸਾਂਗੇ ਹੁਣ ਆਪਾਂ ਮਿਕਸੀ ਦੇ ਵਿੱਚ ਠੰਡਾ ਕਰਕੇ, ਫੇਰ ਤੁਹਾਨੂੰ ਮਿਲਾਂਗੇ। ਆ ਲਓ ਜੀ, ਆਪਣਾ ਸਾਰਾ ਉਹ ਪਿਆਜ਼ ਵਗੈਰਾ ਜਿਹੜਾ ਹੋਇਆ ਸੀ, ਆਪਾਂ ਇਹਦੇ ਨਾਲ ਹੁਣ ਬਲੈਂਡ ਕਰ ਲੈਣਾ। ਤੇ ਤੁਹਾਡੇ ਕੋਲ ਮਿਕਸੀ ਆ ਤਾਂ ਮਿਕਸੀ ਵਿੱਚ ਕਰ ਸਕਦੇ ਹੋ, ਹੈ ਨਾ। ਠੰਡਾ ਹੋ ਗਿਆ ਸੀ ਤੇ ਆਪਾਂ ਇਹਦੇ ਨਾਲ ਕਰਨ ਲੱਗੇ ਹਾਂ ਹੁਣ, ਦੇਖ ਲਿਓ ਤੁਸੀਂ ਵੀ। ਆ ਦੇਖੋ, ਆਪਣੀ ਗ੍ਰੇਵੀ ਬਿਲਕੁਲ ਘੋਟੀ ਗਈ। ਲਓ ਜੀ, ਆਪਾਂ ਕੋਫਤੇ ਬਣਾਉਣ ਲੱਗੇ ਆ ਤੇ ਉਹਨਾਂ ਲਈ ਲਿਆ ਹੈ 400 ਗ੍ਰਾਮ ਪਨੀਰ। ਤੁਸੀਂ ਆਪਣੀ ਮਰਜ਼ੀ ਨਾਲ ਥੋੜਾ ਵੀ ਲੈ ਲਓ, ਜੇ ਆਪਣੇ ਮੈਂਬਰਾਂ ਦੇ ਹਿਸਾਬ ਨਾਲ। ਸਾਡੇ ਗੈਸਟਾਂ ਨੇ ਥੋੜਾ ਵੱਧ ਲਿਆ। ਤੇ ਆਹ ਕੌਰਨਫਲੋਰ ਤੇ ਆਹ ਆਪਣਾ ਸੌਗੀ ਤੇ ਇੱਕ ਆਲੂ ਲਿਆ ਉਬਾਲ ਕੇ, ਇਹਨੂੰ ਬਰੀਕ ਬਰੀਕ ਕਰਕੇ ਕੱਦੂਕਸ ਕਰ ਲਿਆ ਸੀਗਾ। ਤੇ ਇਹਨੂੰ ਆਲੂ ਨੂੰ ਤੇ ਕੌਰਨਫਲੋਰ ਨੂੰ ਨਾ ਤੇ ਪਨੀਰ ਨੂੰ, ਤਿੰਨਾਂ ਨੂੰ ਨਾ ਅਸੀਂ ਆਹ ਟਰੇ ਦੇ ਵਿੱਚ ਕੱਦੂਕਸ ਪਨੀਰ ਕਰ ਲਿਆ ਤੇ ਕੌਰਨਫਲੋਰ ਪਾ ਲਿਆ, ਨਾਲ ਇੱਕ ਆਲੂ ਪਾਇਆ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮੈਸ਼ ਕਰਨਾ, ਤਾਂ ਕਿ ਜਦੋਂ ਆਪਾਂ ਬੌਲਾਂ ਬਣਾਵਾਂਗੇ, ਉਹਨਾਂ ਵਿੱਚ ਕੋਈ ਵੀ ਤਰੇੜ ਨਾ ਆਵੇ, ਬਿਲਕੁਲ ਕਲੀਅਰ ਸਾਫ਼ ਬੌਲਾਂ ਬਣਨ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਜਿੱਦਾਂ ਆਟਾ ਗੁੰਨੀਦਾ, ਉਸ ਤਰ੍ਹਾਂ ਕਰ ਲੈਣਾ। ਪਹਿਲਾਂ ਇਹਦੇ ਵਿੱਚ ਆਪਾਂ ਇੰਨਾ ਕੁ ਨਮਕ ਪਾ ਲੈਣਾ। ਨਮਕ ਪਾ ਲਿਆ ਤੇ ਥੋੜਾ ਜਿਹਾ ਮੈਂ ਇਲਾਇਚੀ ਪਾਊਡਰ ਵੀ ਪਾ ਰਹੀ ਹਾਂ, ਛੋਟੀ ਇਲਾਇਚੀ ਪਾਊਡਰ। ਆਪਾਂ ਗ੍ਰੇਵੀ ਵਿੱਚ ਵੀ ਪਾਇਆ ਸੀ, ਇਹਦੇ ਵਿੱਚ ਵੀ ਥੋੜਾ ਜਿਹਾ ਪਾਉਣਾ। ਆਹ ਦੇਖੋ, ਇਹ 'ਚ ਵੀ ਪਾ ਲਿਆ। ਤੇ ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮੈਂ ਜਿੱਦਾਂ ਆਟਾ ਗੁੰਨੀਦਾ ਹੱਥ ਨਾਲ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਇਹਨੂੰ ਪਲੇਨ ਆਟਾ ਇਹਦਾ ਵਧੀਆ ਜਿਹਾ ਕਰਕੇ ਗੁੰਨਣਾ, ਤਾਂ ਕਿ ਜਦੋਂ ਆਪਾਂ ਬੌਲਾਂ ਬਣਾਵਾਂਗੇ, ਉਹਨਾਂ ਵਿੱਚ ਫਟਣ ਨਾ ਉਹ। ਬਹੁਤ ਜ਼ਿਆਦਾ ਵਧੀਆ ਨਾ ਮੁਲਾਇਮ ਕਰਨਾ ਹੱਥ ਦੇ ਨਾਲ, ਤੁਸੀਂ ਚੰਗੀ ਤਰ੍ਹਾਂ ਕਰਿਓ। ਮੈਂ ਇਹਨੂੰ ਚੰਗੀ ਤਰ੍ਹਾਂ ਕਰਕੇ ਫਿਰ ਤੁਹਾਨੂੰ ਦਿਖਾਉਣੀ ਆ। ਲਓ ਜੀ, ਆਪਾਂ ਨੇ ਆਟਾ ਚੰਗੀ ਤਰ੍ਹਾਂ ਗੁੰਨ ਲਿਆ, ਦੇਖੋ ਬਹੁਤ ਵਧੀਆ ਹੋ ਗਿਆ। ਹੁਣ ਇਹਦੇ ਵਿੱਚੋਂ ਥੋੜਾ ਜਿਹਾ ਪੀਸ ਲੈ ਕੇ ਨਾ ਆਪਾਂ ਇੰਨਾ ਕੁ ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ। ਇਹਨੂੰ ਇਦਾਂ ਇਦਾਂ ਲੰਬਾ ਲੰਬਾ ਆਪਾਂ ਨੇ ਬਣਾ ਲੈਣਾ ਤੇ ਜਿਹਦੇ ਵਿੱਚ ਆਪਾਂ ਪੀਸ, ਛੋਟੇ ਛੋਟੇ ਪੀਸ ਲੈ ਕੇ ਫਿਰ ਆਪਾਂ ਕੋਫਤੇ ਬਣਾਉਣੇ ਆ। ਆਹ ਦੇਖੋ, ਇੰਨਾ ਕੁ ਲੈ ਲਿਆ ਆਪਾਂ ਨੇ।
ਇੰਨਾ ਕੁ ਆਪਣਾ ਤੇਲ ਰੱਖਿਆ ਹੋਇਆ ਉਧਰ। ਇਹਦੇ ਵਿੱਚ ਸੈਂਟਰ ਦੇ ਵਿੱਚ ਆਪਾਂ ਸੌਗੀ ਰੱਖ ਲਓ, ਤੁਸੀਂ ਰੱਖਣੀ ਰੱਖੋ ਜਾਂ ਕੋਈ ਹੋਰ ਡਰਾਈ ਫਰੂਟ ਰੱਖਣਾ ਰੱਖ ਲਓ, ਉਹ ਆਪਣੀ ਮਰਜ਼ੀ ਆ। ਇਹਨੂੰ ਚੰਗੀ ਤਰ੍ਹਾਂ ਗੋਲ ਕਰਨਾ ਤਾਂ ਕਿ ਇਹ ਫਟਣ ਨਾ। ਆ ਦੇਖੋ, ਦੂਸਰੀ ਬਣਾ ਲਈ ਆਪਾਂ ਹੁਣ। ਬਹੁਤ ਹੀ ਵਧੀਆ ਤਰੀਕਾ ਇਹ, ਜ਼ਰੂਰ ਤੁਸੀਂ ਦੇਖਿਓ ਕਰਕੇ ਇਦਾਂ ਦੀ ਸਬਜ਼ੀ ਬਣਾ ਕੇ ਕੋਫਤਿਆਂ ਦੀ। ਆਹ ਲਓ, ਇਦਾਂ ਹੀ ਆਪਾਂ ਸਾਰੀਆਂ ਬੋਲਾਂ ਕਰਕੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਣੀਆਂ ਬੋਲਾਂ ਸਾਰੀਆਂ ਬਣ ਗਈਆਂ। ਹੁਣ ਇਹਨਾਂ ਨੂੰ ਆਪਾਂ ਨਾ ਘੱਟ ਗੈਸ ਤੇ ਫਰਾਈ ਕਰਨਾ, ਹਲਕੀ ਹਲਕੀ ਗੈਸ ਤੇ। ਆਹ ਦੇਖੋ, ਇੱਕ ਇੱਕ ਕਰਕੇ ਆਪਾਂ ਵਿੱਚ ਪਾ ਦੇਣੀਆਂ ਤੇ ਹਲਕੇ ਹਲਕੇ ਸੇਕ ਤੇ ਇਹ ਹੋਈ ਜਾਣਗੀਆਂ। ਥੋੜ੍ਹੀਆਂ ਘੱਟ ਪਾ ਰਹੀ ਹਾਂ ਵੀ ਨਾਲ ਜੁੜ ਨਾ ਜਾਣ, ਥੋੜ੍ਹੀਆਂ ਬਾਅਦ ਚ ਪਾ ਦਾਂਗੇ ਆਪਾਂ। ਇੱਕਦਮ ਇਹਨਾਂ ਨੂੰ ਛੇੜਨਾ ਨਹੀਂ, ਥੋੜ੍ਹਾ ਜਿਹਾ ਸੇਕ ਲੱਗੂਗਾ, ਫੇਰ ਹਲਕਾ ਹਲਕਾ ਇਹਨਾਂ ਨੂੰ ਛੇੜਨਾ। ਜ਼ਿਆਦਾ ਡਾਰਕ ਬਰਾਊਨ ਵੀ ਨਹੀਂ ਕਰਨੀ ਆਪਾਂ, ਠੀਕ ਠੀਕ ਕਲਰ ਇਹਨਾਂ ਦਾ ਰੱਖਣਾ। ਕਈ ਵਾਰ ਮੈਂ ਨਾ ਕੁਛ ਦੱਸਣਾ ਭੁੱਲ ਜਾਂਦੀ ਹਾਂ, ਏਜ ਦੇ ਹਿਸਾਬ ਨਾਲ ਮਾਫ ਕਰਨਾ, ਤੇ ਮੈਂ ਤੁਹਾਨੂੰ ਬਾਅਦ ਚ ਦੱਸ ਦਿੰਦੀ ਹੁੰਦੀ ਹਾਂ, ਹੈ ਨਾ। ਤੇ ਜਿਹੜਾ ਕੋਈ ਕਈ ਵਾਰ ਰਹਿ ਜਾਂਦਾ ਕੁਛ ਦੱਸਣ ਤੋਂ, ਤੇ ਉਹ ਮੈਂ ਦੱਸ ਦਿੰਦੀ ਹੁੰਦੀ ਹਾਂ ਬਾਅਦ ਦੇ ਵਿੱਚ। ਤੇ ਬਹੁਤ ਸੋਹਣੀਆਂ ਬਣ ਰਹੀਆਂ ਨੇ। ਹੁਣ ਆਪਾਂ ਜਿਹੜੀ ਜਿਹੜੀ ਹੋਈ ਜਾਂਦੀ ਆ, ਉਹਨੂੰ ਕੱਢੀ ਜਾਵਾਂਗੇ ਇੱਕ ਇੱਕ ਕਰਕੇ। ਜਿਹੜੀ ਪਹਿਲਾਂ ਪਾਈ ਸੀ ਉਹ ਬਰਾਊਨ ਹੋ ਰਹੀ ਹੈ, ਉਹਨੂੰ ਆਪਾਂ ਕੱਢਾਂ ਥੋੜ੍ਹੀ ਜਿਹੀ ਹੋਰ ਸੇਕ ਲਵਾ ਕੇ। ਤੁਸੀਂ ਇੱਥੇ ਤੇਲ ਸਰ੍ਹੋਂ ਦਾ ਜਾਂ ਰਿਫਾਈਂਡ ਜੋ ਵੀ ਤੁਸੀਂ ਵਰਤਦੇ ਹੋ, ਆਪਣੇ ਹਿਸਾਬ ਨਾਲ ਲੈ ਲਿਓ। ਆਹ ਲਓ ਜੀ, ਇੱਦਾਂ ਦੀਆਂ ਬਣਾ ਬਣਾ ਕੇ ਆਪਾਂ ਨੇ ਕੱਢ ਲੈਣੀ ਹੈ। ਥੋੜ੍ਹੀ ਪਹਿਲਾਂ ਪਈ ਸੀ, ਪਹਿਲਾਂ ਹੋ ਗਈ ਹੈ, ਬਾਕੀ ਥੋੜ੍ਹਾ ਜਿਹਾ ਟਾਈਮ ਲੱਗੇਗਾ।
ਗੈਸ ਤੇਜ਼ ਨਹੀਂ ਕਰਨੀ ਹੈਗੀ ਇਹਦੇ ਵਿੱਚ, ਫਿਰ ਇੱਕਦਮ ਨਾ ਅੰਦਰੋਂ ਕੱਚੀਆਂ ਰਹਿ ਜਾਂਦੀਆਂ ਨੇ ਤੇ ਉੱਪਰੋਂ ਬਰਾਊਨ ਹੋ ਜਾਂਦੀਆਂ ਨੇ। ਆਹ ਲਓ, ਕਿੱਡੀਆਂ ਸੋਹਣੀਆਂ ਦੇਖੋ ਬਣਦੀਆਂ ਨੇ, ਹਲਕੇ ਹਲਕੇ ਬਰਾਊਨ। ਕੋਈ ਇਹਨਾਂ ਵਿੱਚ ਤੇਲ ਨਹੀਂ ਭਰਿਆ, ਬਿਲਕੁਲ ਸੁੱਕੀਆਂ ਸੁੱਕੀਆਂ ਨਿਕਲ ਰਹੀਆਂ ਨੇ ਬਾਹਰ। ਇੱਦਾਂ ਹੀ ਆਪਾਂ ਨਾ ਇੱਕ ਇੱਕ ਕਰਕੇ ਸਾਰੀਆਂ ਬੋਲਾਂ ਫਰਾਈ ਕਰ ਲੈਣੀਆਂ ਨੇ, ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਣੇ ਕੋਫਤੇ ਸਾਰੇ ਬਣ ਗਏ ਤੇ ਹੁਣ ਆਪਾਂ ਤੜਕਾ ਲਾਵਾਂਗੇ। ਲਓ ਜੀ, ਆਪਾਂ ਗਰੇਵੀ ਨੂੰ ਹੁਣ ਤੜਕਾ ਲਾਉਣ ਲੱਗੇ ਹਾਂ। ਪਹਿਲਾਂ ਆਪਾਂ ਨੇ ਇੱਕ ਚਮਚਾ ਆਹ ਦੇਸੀ ਘਿਓ ਦਾ ਪਾ ਲਿਆ। ਤੇ ਇਹਦੇ ਵਿੱਚ ਆਪਾਂ ਨੇ ਹੁਣ ਇੱਕ ਚਮਚਾ ਮੇਥੀ ਦਾ ਪਾਉਣਾ। ਥੋੜ੍ਹਾ ਜਿਹਾ ਗਰਮ ਹੋ ਜਾਵੇ, ਫਿਰ ਆਪਾਂ ਇੱਕ ਚਮਚਾ ਮੇਥੀ ਦਾ ਪਾ ਦਿੰਦੇ ਹਾਂ ਇਹਦੇ ਵਿੱਚ। ਆਹ ਲਓ, ਘਿਓ ਆਪਣਾ ਗਰਮ ਹੋ ਗਿਆ ਤੇ ਇੱਕ ਚਮਚਾ ਮੇਥੀ ਦਾ ਪਾਤਾ। ਮੇਥੀ ਨੂੰ ਆਪਾਂ ਨੇ ਜ਼ਿਆਦਾ ਭੁੰਨਣਾ ਨਹੀਂਗਾ, ਜਦੋਂ ਵੀ ਮਾੜੀ ਜਿਹੀ ਖੁਸ਼ਬੂ ਆਉਣ ਲੱਗੀ ਆਪਾਂ ਨੇ ਜਦੇ ਗਰੇਵੀ ਪਾ ਦੇਣੀ ਆ। ਥੋੜ੍ਹੀ ਜਿਹੀ ਭੁੰਨਣੀ ਆ ਇਹ, ਜ਼ਿਆਦਾ ਨਹੀਂ ਆਪਾਂ ਨੇ ਕਾਲੀ ਨਹੀਂ ਕਰਨੀ। ਤੇ ਆਹ ਦੇਖੋ, ਨਾਲ ਦੀ ਨਾਲ ਹੁਣ ਆਪਾਂ ਗਰੇਵੀ ਪਾ ਦੇਣੀ ਆ। ਆਹ ਦੇਖੋ, ਆਪਾਂ ਨੇ ਗਰੇਵੀ ਪਾ ਦਿੱਤੀ। ਇਹਦੀ ਗਰੇਵੀ ਵਾਈਟ ਹੀ ਰਹੂਗੀ, ਇਹ ਵਾਈਟ ਹੀ ਹੁੰਦੀ ਆ ਕੋਫਤਿਆਂ ਦੀ। ਆਹ ਲਓ, ਇਹਨੂੰ ਹੁਣ ਥੋੜ੍ਹੀ ਦੇਰ ਆਪਾਂ ਨੇ ਗੈਸ ਤੇ ਰੱਖ ਕੇ ਰਿਝਾਉਣੀ ਆ। ਆਹ ਲਓ ਜੀ, ਦੇਖੋ ਆਪਣੀ ਗਰੇਵੀ ਰਿੱਝਣ ਲੱਗ ਗਈ ਆ, ਪੂਰੀ ਰਿੱਝ ਗਈ ਆ, ਤਿਆਰ ਹੋ ਗਈ ਆ, ਕਿਉਂਕਿ ਪਹਿਲਾਂ ਹੀ ਆਪਣੀ ਰਿਝਾਈ ਹੁੰਦੀ ਹੈ ਜ਼ਿਆਦਾ, ਬਾਅਦ ਵਿੱਚ ਤਾਂ ਆਪਾਂ ਘੱਟੇ ਰਿਝਾਉਣੀ ਹੁੰਦੀ ਆ। ਤੇ ਪਹਿਲਾਂ ਹੀ ਚੰਗੀ ਤਰ੍ਹਾਂ ਜਿਹੜੀ ਰਿੱਝਦੀ ਆ, ਉਹਦੇ ਵਿੱਚ ਸਾਰਾ ਹੁੰਦਾ ਉਹਦਾ ਹੀ ਕੰਮ, ਜਿਹੜਾ ਪਹਿਲਾਂ ਆਪਾਂ ਰਿਝਾ ਲਈ ਆ। ਤੇ ਇਹਦੇ ਵਿੱਚ ਹੁਣ ਆਪਾਂ ਨੇ ਨਾ ਮਿੱਠਾ ਪਾਉਣਾ ਥੋੜ੍ਹਾ, ਇੱਕ ਚਮਚ। ਆਹ ਦੇਖੋ, ਇੰਨਾ ਕੁ ਇੱਕ ਚਮਚ ਮਿੱਠਾ ਪਾਤਾ। ਤੇ ਥੋੜ੍ਹਾ ਜਿਹਾ ਮੈਂ ਨਮਕ ਘੱਟ ਆ, ਟੇਸਟ ਕਰਕੇ ਦੇਖਿਆ ਸੀ, ਉਹ ਥੋੜ੍ਹਾ ਜਿਹਾ ਨਮਕ ਪਾਉਣਾ।
ਤੁਸੀਂ ਵੀ ਟੇਸਟ ਕਰਕੇ ਦੇਖ ਲਿਓ ਤੇ ਉਹਦੇ ਹਿਸਾਬ ਨਾਲ ਆਪਣਾ ਫਿਰ ਪਾ ਸਕਦੇ ਹੋ। ਇੰਨਾ ਕੁ ਨਮਕ ਵੀ ਪਾਇਆ ਤੇ ਥੋੜ੍ਹਾ ਜਿਹਾ ਘੱਟ ਲੱਗਦਾ ਸੀ। ਤੇ ਨਾਲ ਹੁਣ ਆਪਾਂ ਨੇ ਕਰੀਮ ਪਾ ਦੇਣੀ ਆ। ਤੁਹਾਡੇ ਕੋਲ ਘਰ ਦੀ ਮਲਾਈ ਆ, ਉਹਦੀ ਘੋਟ ਕੇ ਚੰਗੀ ਤਰ੍ਹਾਂ ਕਰੀਮ ਜਿਹੀ ਬਣਾ ਲਿਓ। ਆਪਾਂ ਨੇ ਰੈਡੀਮੇਡ ਲਿਆਂਦੀ ਆ। ਆਹ ਦੇਖੋ, ਆਹ ਦੇਖੋ, ਮੈਂ ਕਰੀਮ ਪਾ ਦਿੱਤੀ। ਤੇ ਹੁਣ 2 ਕੁ ਮਿੰਟ ਇਹਨੂੰ ਸੇਕ ਲਵਾ ਕੇ ਫਿਰ ਆਪਾਂ ਪਾ ਕੇ ਦਿਖਾਉਂਦੇ ਹਾਂ ਡੋਂਗੇ ਵਿੱਚ ਕੋਫਤੇ ਪਾ ਕੇ, ਫਿਰ ਉੱਪਰ 'ਚ ਹੀ ਆਪਾਂ ਗਰੇਵੀ ਪਾ ਦੇਣੀ ਆ। ਲਓ ਜੀ, ਆਪਣੇ ਕੋਫਤੇ ਬਣ ਕੇ ਤਿਆਰ ਹੋ ਗਏ, ਬਹੁਤ ਹੀ ਵਧੀਆ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਇਹਦੇ ਵਿੱਚ ਨਾ ਜਿਹੜਾ ਵਾਈਟ ਮਿਰਚ ਪਾਉਂਦੇ ਆ, ਇਹਦਾ ਇੱਕ ਅਲੱਗ ਹੀ ਫਲੇਵਰ ਜਿਹਾ ਦਿੰਦੇ ਆ। ਤੇ ਪਿਆਜ਼ ਵੱਧ ਪਾਉਣ ਕਰਕੇ, ਇਹਦੇ ਪਿਆਜ਼ ਹੋਣ ਕਰਕੇ ਨਾ ਇਹ ਆਪਣਾ ਇਹ ਮਿੱਠੀ, ਥੋੜ੍ਹੀ ਜਿਹੀ ਮਿੱਠੀ ਮਿੱਠੀ ਹੁੰਦੀ ਆ ਇਹ। ਇਸ ਕਰਕੇ ਨਾ ਇਹਦਾ ਕਲਰ ਵੀ ਵਾਈਟ, ਆਪਾਂ ਟਮਾਟਰ ਨਹੀਂ ਪਾਉਂਦੇ ਵਿੱਚ। ਤੇ ਜ਼ਰੂਰ ਤੁਸੀਂ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਬਣਦੀ ਹੈ। ਤੇ ਫਿਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਆ ਲਓ ਜੀ, ਆਪਣੇ ਤਿਆਰ ਹੋ ਗਏ ਮਲਾਈ ਕੋਫਤੇ, ਬਹੁਤ ਹੀ ਵਧੀਆ ਬਣੇ ਨੇ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਇਹ ਆਪਣੇ ਜ਼ਿਆਦਾ ਪਿਆਜ਼ ਪਾਉਣ ਨਾਲ ਥੋੜ੍ਹੀ ਜਿਹੀ ਦੂਸਰੇ ਨਾਲ ਫਲੇਵਰ ਵੱਖਰਾ ਹੁੰਦਾ। ਇਹਦੇ ਵਿੱਚ ਇੱਕ ਆਪਾਂ ਜਿਹੜੇ ਵਾਈਟ ਮਿਰਚ ਪਾਉਂਦੇ ਆ ਨਾ, ਉਹਦਾ ਅਲੱਗ ਹੀ ਫਲੇਵਰ ਦਿੰਦੀ ਆ ਤੇ ਤਿੱਖਾਪਣ ਜਿਹਾ ਮਿਲਦਾ ਉਹਦੇ ਨਾਲ। ਤੇ ਇਹ ਖਾਣ ਨੂੰ ਬਹੁਤ ਸਵਾਦ ਆ। ਤੁਸੀਂ ਨਾਨਾਂ ਨਾਲ ਵੀ ਖਾ ਸਕਦੇ ਹੋ, ਰੋਟੀ ਨਾਲ ਵੀ ਖਾ ਸਕਦੇ ਹੋ। ਜ਼ਰੂਰ ਬਣਾ ਕੇ ਖਾ ਕੇ ਦੇਖਿਓ, ਬਣਾ ਕੇ ਦੇਖਿਓ ਤੇ ਕਮੈਂਟਾਂ ਵਿੱਚ ਦੱਸਿਓ ਸਾਨੂੰ ਵੀ ਕਿੱਦਾਂ ਦੀ ਬਣੀ ਆ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।